ਦੋ ਸਾਲ ਪਹਿਲਾਂ ਸਾਬਕਾ ਫੂਡ ਸਪਲਾਈ ਮੰਤਰੀ Bharat Bhushan Ashu ਉੱਪਰ ਵਿਜੀਲੈਂਸ ਵੱਲੋਂ ਇੱਕ ਮੁਕੱਦਮਾ ਦਾਇਰ ਕੀਤਾ ਗਿਆ ਸੀ, ਜਿਸ ਦੇ ਵਿੱਚ ਵਿਜੀਲੈਂਸ ਵੱਲੋਂ ਕਿਹਾ ਗਿਆ ਸੀਗਾ ਕਿ Bharat Bhushan Ashu ਵੱਲੋਂ ਜਿਹੜਾ ਹੈਗਾ ਹੈ ਉਹ ਕਾਫੀ ਵੱਡੇ ਜਿਹੜੇ ਨੇ ਉਹ ਘਪਲੇ ਕੀਤੇ ਗਏ ਨੇ, ਜਿਸ ਤੋਂ ਬਾਅਦ ਉਹਨਾਂ ਉੱਪਰ ਮੁਕੱਦਮਾ ਜਿਹੜਾ ਹੈ ਉਹ ਦਾਇਰ ਹੋਇਆ ਤੇ ਉਸ ਤੋਂ ਬਾਅਦ ਕਈ ਚੀਜ਼ਾਂ ਜਿਹੜੀਆਂ ਨੇ ਉਹ ਸੁਣਵਾਈਆਂ ਹੋਈਆਂ, ਜਿਸ ਦੇ ਵਿੱਚ Bharat Bhushan Ashu ਪਹਿਲਾਂ ਜਿਹੜਾ ਹੈ ਉਹ ਇਸ ਚੀਜ਼ ਤੋਂ ਜਿਹੜਾ ਹੈ ਉਹ ਇੱਕ ਪਾਸੇ ਪਰੇ ਵੀ ਹੋ ਗਏ ਸੀਗੇ। ਪਰ ਇਸ ਵਾਰ ਦੁਬਾਰਾ ਜਿਹੜਾ ਹੈ Bharat Bhushan Ashu ਦੀਆਂ ਮੁਸ਼ਕਲਾਂ ਮੁਸ਼ਕਲਾਂ ਜਿਹੜੀਆਂ ਨੇ ਉਹ ਵੱਧ ਗਈਆਂ ਨੇ। ਈਡੀ ਵੱਲੋਂ ਦੋ ਦਿਨ ਪਹਿਲਾਂ Bharat Bhushan Ashu ਨੂੰ ਜਿਹੜਾ ਹੈਗਾ ਹੈ ਉਹ ਇੱਕ ਸੰਮਣ ਭੇਜਿਆ ਸੀਗਾ, ਜਿਸ ਤੋਂ ਬਾਅਦ Bharat Bhushan Ashu ਅੱਜ ਜਲੰਧਰ ਈਡੀ ਦਫ਼ਤਰ ਦੇ ਵਿੱਚ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਤੁਸੀਂ ਜ਼ਰੂਰ ਤਸਵੀਰ ਜ਼ਰੂਰ ਦੇਖੋ, ਇਸ ਵਕਤ ਅਸੀਂ ਜਲੰਧਰ ਈਡੀ ਦਫ਼ਤਰ ਦੇ ਵਿੱਚ ਹੈਗੇ ਹਾਂ। ਤਕਰੀਬਨ ਇੱਕ ਘੰਟਾ ਪਹਿਲਾਂ ਜਿਹੜਾ ਹੈਗਾ ਉਹ Bharat Bhushan Ashu ਹੁਰੀ ਈਡੀ ਦਫ਼ਤਰ ਦੇ ਵਿੱਚ ਪਹੁੰਚ ਗਏ ਨੇ। ਦੋ ਦਿਨ ਪਹਿਲਾਂ ਜਿਹੜਾ ਹੈਗਾ ਹੈ ਉਹ ਈਡੀ ਵੱਲੋਂ Bharat Bhushan Ashu ਨੂੰ ਜਿਹੜਾ ਹੈਗਾ ਉਹ ਸੰਮਣ ਭੇਜਿਆ ਸੀਗਾ, ਜਿਸ ਦੇ ਵਿੱਚ ਸੰਮਣ ਦੇ ਵਿੱਚ ਇਹ ਕੁਝ ਦੱਸਿਆ ਗਿਆ ਸੀਗਾ ਕਿ Bharat Bhushan Ashu ਕੋਲ ਉਹਨਾਂ ਦੀ ਆਏ ਤੋਂ ਜ਼ਿਆਦਾ ਜਿਹੜੀ ਹੈਗੀ ਹੈ ਉਹ ਸੰਪਤੀ ਹੈਗੀ ਹੈ ਅਤੇ ਉਸ ਤੋਂ ਇਲਾਵਾ ਹੋਰ ਕਈ ਥਾਵਾਂ ਦੇ ਉੱਤੇ Bharat Bhushan Ashu ਹੋਰਾਂ ਵੱਲੋਂ ਜਿਹੜਾ ਹੈ ਉਹ ਨਿਵੇਸ਼ ਕੀਤਾ ਗਿਆ ਹੈਗਾ, ਜਿਸ ਤੋਂ ਬਾਅਦ ਇਸ ਚੀਜ਼ ਦੀ ਮਾਮਲੇ ਦੀ ਜਿਹੜੀ ਹੈਗੀ ਹੈ ਉਹ ਜੜ ਤੱਕ ਜਾਂ ਫਿਰ ਕਹਿ ਲਓ ਈਡੀ ਵੱਲੋਂ ਲਗਾਤਾਰ ਜਿਹੜੇ ਨੇ ਉਹ Bharat Bhushan Ashu ਦੇ ਘਰ ਅਤੇ ਹੋਰ ਥਾਵਾਂ ਦੇ ਉੱਪਰ ਰੇਡ ਕੀਤੀ ਗਈ, ਜਿਸ ਤੋਂ ਬਾਅਦ ਹੁਣ ਦੁਬਾਰਾ ਤੋਂ ਜਿਹੜਾ ਹੈ ਉਹ ਈਡੀ ਵੱਲੋਂ ਦੋ ਦਿਨ ਪਹਿਲਾਂ ਜਿਹੜਾ ਹੈ ਉਹ ਸੰਮਣ ਭੇਜਿਆ ਗਿਆ ਤੇ ਹੁਣ ਸੰਮਣ ਦੇ ਉੱਤੇ ਜਿਹੜਾ ਹੈ ਉਹ Bharat Bhushan Ashu ਹੁਰੀ ਜਵਾਬ ਦੇਣ ਦੇ ਲਈ ਜਿਹੜਾ ਹੈ ਉਹ ਈਡੀ ਦਫ਼ਤਰ ਦੇ ਵਿੱਚ ਪਹੁੰਚੇ ਹੋਏ ਨੇ। ਤਕਰੀਬਨ ਇੱਕ ਘੰਟਾ ਪਹਿਲਾਂ ਜਿਹੜਾ ਹੈ Bharat Bhushan Ashu ਹੁਰੀ ਪਹੁੰਚੇ ਨੇ, ਜਿਸ ਦੇ ਵਿੱਚ ਜਿਹੜਾ ਹੈਗਾ ਉਹ ਹੁਣ ਇਸ ਇਸ ਵਕਤ ਲਗਾਤਾਰ ਜਿਹੜਾ ਹੈਗਾ ਉਹ ਆਏ ਤੋਂ ਵੱਧ ਸੰਪਤੀ ਨੂੰ ਲੈ ਕੇ ਜਿਹੜਾ ਹੈ ਉਹ ਪੁੱਛਤਾਛ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰ ਤੁਸੀਂ ਜ਼ਰੂਰ ਦੇਖੋ, ਕਿਉਂਕਿ ਇਸ ਵਕਤ ਜੇਕਰ ਮੈਂ ਉਸ ਵੱਲ ਦੀ ਗੱਲ ਕਰਾਂ ਤਾਂ ਹਜੇ ਤੱਕ ਕਿਸੇ ਨੂੰ ਵੀ ਜਿਹੜਾ ਹੈ ਉਹ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਹੈ। ਦੱਸਣਾ ਚਾਹੁੰਦਾ ਹਾਂ, ਪੁਰਾਣਾ ਮਾਮਲਾ ਜਿਹੜਾ ਹੈਗਾ ਉਹ ਇਹ Bharat Bhushan Ashu ਦੇ ਉੱਪਰ ਜਿਹੜਾ ਹੈਗਾ ਉਹ ਦਾਇਰ ਹੋਇਆ ਹੈ, ਜਿਸ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੁਣ ਤੱਕ ਜੋ ਜਿਹੜੀ ਹੈ ਉਹ ਡਿਟੇਲ ਪ੍ਰਾਪਤ ਹੋਈ ਹੈ ਉਸ ਦੇ ਵਿੱਚ ਹੁਣ ਤੱਕ ਪੌਜ਼ ਕਰੀਏ। ਮਾਮਲਾ ਵੀ ਸੀ, ਪੁਰਾਣਾ ਮਾਮਲਾ ਜਿਹੜਾ ਹੈਗਾ ਹੈ ਉਹ ਰਿਹਾ, ਦੋ ਸਾਲ ਪੁਰਾਣਾ ਮਾਮਲਾ ਹੈਗਾ, ਜਿਸ ਦੇ ਵਿੱਚ ਵਿਜੀਲੈਂਸ ਵੱਲੋਂ ਜਿਹੜੇ ਨੇ ਉਹ Bharat Bhushan Ashu ਹੋਰਾਂ ਨੂੰ ਜਿਹੜਾ ਹੈ ਉਹ ਨਾਮਜ਼ਦ ਕੀਤਾ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਦੇ ਪੀਏ ਪੰਕਜ ਕੁਮਾਰ, ਉਸ ਤੋਂ ਬਾਅਦ ਮੀਨੂ ਮਲਹੋਤਰਾ, ਡਿਪਟੀ ਡਾਇਰੈਕਟਰ ਆਰ ਕੇ ਸਿੰਗਲਾ ਅਤੇ ਰਕੇਸ਼ ਭਾਸਕਰ ਜਿਹੜੇ ਨੇ ਉਹ ਜਿਨ੍ਹਾਂ ਨੂੰ ਇਸ ਮਾਮਲੇ ਦੇ ਵਿੱਚ ਜਿਹੜਾ ਹੈਗਾ ਉਹ ਨਾਮਜ਼ਦ ਕੀਤਾ ਗਿਆ ਸੀਗਾ। ਦੱਸਿਆ ਜਾ ਰਿਹਾ ਹੈ ਕਿ ਪ੍ਰੋਪਰ ਤਰੀਕੇ ਦੇ ਨਾਲ ਜਦੋਂ Bharat Bhushan Ashu ਹੁਰੀ ਫੂਡ ਸਪਲਾਈ ਮੰਤਰੀ ਰਹੇ ਨੇ ਤਾਂ ਉਹਨਾਂ ਵੱਲੋਂ ਜਿਹੜਾ ਹੈ ਉਹ ਕਈ ਚੀਜ਼ਾਂ ਦੀ ਜਿਹੜੀ ਹੈ ਉਹ ਫੇਰ ਬਦਲ ਜਿਹੜੀ ਉਹ ਕੀਤੀ ਗਈ। ਇੱਥੇ ਤੱਕ ਕਿ ਇਹ ਵੀ ਜਿਹੜੀ ਹੈ ਉਹ ਜਾਣਕਾਰੀ ਮਿਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਉਹ ਮੰਤਰੀ ਸੀਗੇ ਤਾਂ ਉਹਨਾਂ ਵੱਲੋਂ ਮੋਟਰਸਾਈਕਲ ਦੇ ਨੰਬਰ ਜਿਹੜੇ ਨੇ ਉਹ ਗੱਡੀਆਂ ਦੇ ਉੱਪਰ ਜਿਹੜੇ ਨੇ ਉਹ ਲਵਾਏ ਗਏ ਸੀਗੇ। ਤਾਂ ਵੱਡਾ ਜਿਹੜਾ ਹੈਗਾ ਹੈ ਉਹ ਕਈ ਚੀਜ਼ਾਂ ਦੀ ਜਿਹੜੀ ਹੈ ਉਹ ਟਰਾਂਸਪੋਰਟੇਸ਼ਨ ਦੀ ਜੇਕਰ ਗੱਲ ਕਰੀਏ ਉਹਨਾਂ ਦੇ ਵਿੱਚ ਵੀ ਕਾਫੀ ਜਿਹੜਾ ਹੈ ਉਹ ਘਪਲਾ ਹੋਇਆ, ਜਿਸ ਤੋਂ ਬਾਅਦ ਵਿਜੀਲੈਂਸ ਵੱਲੋਂ ਉਹਨਾਂ ਨੂੰ ਜਿਹੜਾ ਹੈਗਾ ਹੈ ਉਹ ਨਾਮਜ਼ਦ ਕੀਤਾ ਗਿਆ, ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਉਹ ਚਲਾਈ ਗਈ ਤੇ ਜਿਸ ਤੋਂ ਬਾਅਦ ਹੁਣ ਦੁਬਾਰਾ Bharat Bhushan Ashu ਹੋਰਾਂ ਨੂੰ ਜਿਹੜਾ ਹੈ ਉਹ ਈਡੀ ਵੱਲੋਂ ਅੱਜ ਜਲੰਧਰ ਦੇ ਵਿੱਚ ਜਿਹੜਾ ਹੈਗਾ ਉਹ ਬੁਲਾਇਆ ਗਿਆ। ਦੋ ਦਿਨ ਪਹਿਲਾਂ ਇਹ ਸੰਮਨ ਜਿਹੜਾ ਹੈ ਉਹ ਈਡੀ ਵੱਲੋਂ ਦਿੱਤਾ ਗਿਆ ਸੀਗਾ ਤੇ ਜਿਸ ਤੋਂ ਬਾਅਦ ਹੁਣ Bharat Bhushan Ashu ਹੋਰੀ ਜਿਹੜੇ ਨੇ ਉਹ ਇੱਕ ਘੰਟਾ ਪਹਿਲਾਂ ਆਪ ਜਿਹੜੇ ਨੇ ਉਹ ਆ ਕੇ ਜਿਹੜਾ ਹੈ ਉਹ ਈਡੀ ਦੇ ਪੁੱਛਤਾਛ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਏ ਨੇ। ਹਾਲਾਂਕਿ ਹੁਣ ਤੱਕ ਇੱਕ ਘੰਟਾ ਜਿਹੜਾ ਹੈ ਉਹ ਪੰਦਰਾਂ ਮਿੰਟ ਹੋ ਚੁੱਕਿਆ ਹੈ, ਲਗਾਤਾਰ ਈਡੀ ਵੱਲੋਂ ਜਿਹੜਾ ਹੈ ਉਹ ਪੁੱਛਤਾਛ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕੀ ਕੁਝ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਉਂਦਾ ਹੈ। ਇਹ ਵੀ ਜ਼ਰੂਰ ਜਿਹੜਾ ਹੈ ਉਹ ਜਾਣਨਾ ਜ਼ਰੂਰੀ ਹੈ ਕਿ Bharat Bhushan Ashu ਹੁਰੀ ਬਾਹਰ ਆ ਕੇ ਕੀ ਕੁਝ ਜਿਹੜਾ ਹੈ ਉਹ ਦੱਸਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਲਗਾਤਾਰ ਜਿਹੜਾ ਹੈ ਉਹ ਸਵੇਰੇ ਇੱਕ ਘੰਟੇ ਤੋਂ ਹੀ ਜਿਹੜਾ ਹੈਗਾ ਹੈ ਉਹ ਪੁੱਛਤਾਛ ਚੱਲ ਰਹੀ ਹੈ। ਕਈ ਤੱਥ ਜਿਹੜੇ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ, ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜੇ ਨੇ ਉਹ ਸੰਮਨ ਭੇਜੇ ਗਏ। ਦੋ ਦਿਨ ਪਹਿਲਾਂ ਵੀ ਜਿਹੜਾ ਹੈ ਉਹ ਸੰਮਨ ਭੇਜਿਆ ਗਿਆ, ਜਿਸ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਤੇ ਜਿਸ ਤੋਂ ਬਾਅਦ Bharat Bhushan Ashu ਹੋਰੀ ਆਪ ਪਹੁੰਚੇ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਕਦੋਂ ਤੱਕ Bharat Bhushan Ashu ਹੋਰੀ ਬਾਹਰ ਆਉਂਦੇ ਨੇ ਜਾਂ ਫਿਰ ਈਡੀ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਪਾਈ ਜਾਂਦੀ ਹੈ। ਇਹ ਆਉਣ ਵਾਲਾ ਜਿਹੜਾ ਹੈ ਉਹ ਸਮਾਂ ਦੱਸੇਗਾ। ਪਰ ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਜਲੰਧਰ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੀਆਂ ਜਿਹੜੀਆਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ Bharat Bhushan Ashu ਹੋਰੀ ਆਪ ਜਿਹੜਾ ਹੈ ਉਹ ਚੱਲ ਕੇ ਮਾਮਲੇ ਦੀ ਜਾਣਕਾਰੀ ਦੇਣ ਦੇ ਲਈ ਪਹੁੰਚੇ ਹੋਏ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.